ਉਹ ਕੱਚੀ ਏ ਖਿਡਾਰੀ ਚੰਗੀ ਤਰ੍ਹਾਂ ਨੀ ਉਹ ਜਾਣਦੀ ਨੀ, ਪੌਂਡਾਂ ਨਾਲ ਬਰਾਬਰੀ ਕੀ ਬੱਲੀਏ ਹੈ ਭਾਣ ਦੀ। ਹੋ ਗੱਭਰੂ ਦੇ ਵਿੱਚ ਹੈ ਨੀ ਗੱਲਬਾਤ ਪੂਰੀ ਬਿੱਲੋ, ਐਵੇਂ ਤਾਂ ਨੀ ਮੁੱਛ ਖੜਦੀ। ਉਹ ਤਾਂ ਸਾਡੀ ਜੁੱਤੀ ਦੀਆਂ ਨੋਕਾਂ ਗੋਰੀਏ, ਤੂੰ ਸਾਨੂੰ ਜਿੰਨਾ ਨਾਲ ਕੰਪੇਅਰ ਕਰਦੀ। ਉਹ ਤਾਂ ਸਾਡੀ ਜੁੱਤੀ ਦੀਆਂ ਨੋਕਾਂ ਗੋਰੀਏ, ਤੂੰ ਸਾਨੂੰ ਜਿੰਨਾ ਨਾਲ ਕੰਪੇਅਰ ਕਰਦੀ। ਨੀ ਉਹ ਇਕੱਠੇ ਹੋ ਕੇ ਚੱਲਦੇ, ਮੈਂ ਮੜਕ ਨਾ ਚੱਲਾ ਨੀ, ਇੱਕ ਪਾਸੇ ਪੰਦਰਾਂ ਤੇ ਦੂਜੇ ਪਾਸੇ ਕੱਲਾ ਨੀ। ਆਓ ਕਈਆਂ ਤੋਂ ਰਕਾਨੇ ਹਾਈ ਨੀ ਜਰੀ ਨੀ ਉਹ ਜਾਂਦੀ ਗੁੱਡੀ ਮਿੱਤਰਾਂ ਦੀ ਬਿੱਲੋ ਚੜ੍ਹਦੀ। ਉਹ ਤਾਂ ਸਾਡੀ ਜੁੱਤੀ ਦੀਆਂ ਨੋਕਾਂ ਗੋਰੀਏ, ਤੂੰ ਸਾਨੂੰ ਜਿੰਨਾ ਨਾਲ ਕੰਪੇਅਰ ਕਰਦੀ। ਉਹ ਤਾਂ ਸਾਡੀ ਜੁੱਤੀ ਦੀਆਂ ਨੋਕਾਂ ਗੋਰੀਏ, ਤੂੰ ਸਾਨੂੰ ਜਿੰਨਾ ਨਾਲ ਕੰਪੇਅਰ ਕਰਦੀ। ਹੋ ਗਿੱਲ ਪਾਪੀਆ ਪੁਰਾਣਾ ਉਹ ਕੱਲ੍ਹ ਦੇ ਆ ਸ਼ੋਰ ਨੀ, ਲਿਖੇ ਪਿੰਡ ਹਰਦਾਸੇ ਵਾਲਾ ਕੱਢ ਕੇ ਨਿਚੋੜ ਨੀ। ਉਹ ਤੂੰ ਤਾਂ ਆਖਦੀ ਸੀ ਲਿਖਣਾ ਤੇ ਗਾਉਣਾ ਨੀ ਆਉਂਦਾ, ਦੇਖ ਕਦੇ ਨੀ ਕਲਮ ਖੜਦੀ। ਉਹ ਤਾਂ ਸਾਡੀ ਜੁੱਤੀ ਦੀਆਂ ਨੋਕਾਂ ਗੋਰੀਏ, ਤੂੰ ਸਾਨੂੰ ਜਿੰਨਾ ਨਾਲ ਕੰਪੇਅਰ ਕਰਦੀ। ਉਹ ਤਾਂ ਸਾਡੀ ਜੁੱਤੀ ਦੀਆਂ ਨੋਕਾਂ ਗੋਰੀਏ, ਤੂੰ ਸਾਨੂੰ ਜਿੰਨਾ ਨਾਲ ਕੰਪੇਅਰ ਕਰਦੀ।